ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਤੀਰਥ ਸਿੰਘ ਪਨੈਕਲ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ, ਰਿਫਿਊਜ਼ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ, ਨਵੀਆਂ ਫਾਈਲਾਂ ਦੇ ਵਿੱਚ ਵੱਡਾ ਸਕਸੈਸ ਰੇਟ ਲਿਆਉਣ ਦੇ ਬਾਦਸ਼ਾਹ ਤੇ ਵਿਦਿਆਰਥੀਆਂ ਦੇ ਵਿੱਚ ਪੋਜ਼ਿਟਿਵਿਟੀ ਭਰਨ ਦੇ ਬਾਦਸ਼ਾਹ, ਤੇ ਪਿੱਛੇ ਜਿਹੇ ਇਹਨਾਂ ਨੇ ਰੀਕਨਸੀਡਰੇਸ਼ਨ ਨਾਲ ਬਹੁਤ ਸਾਰੇ ਸਪਾਊਸ ਵੀਜ਼ਾ ਦੇ ਵੀ ਵਿਦਿਆਰਥੀਆਂ ਨੂੰ ਵੀਜ਼ੇ ਲੈ ਕੇ ਦਿੱਤੇ ਨੇ। ਹੁਣ ਅੱਜ ਬੜਾ ਮਹੱਤਵਪੂਰਨ ਵਿਸ਼ਾ ਹੈ Visitor Visa. ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ Visitor Visa ਜਿਹਨੇ ਅਪਲਾਈ ਕਰਨਾ, ਉਹ ਵੀ ਕਿਤੇ ਨਾ ਕਿਤੇ ਚਿੰਤਾ 'ਚ ਹੈ ਵਿਅਕਤੀ ਕਿ ਪਤਾ ਨਹੀਂ ਮਿਲੂ, ਪਤਾ ਨਹੀਂ ਨਹੀਂ ਮਿਲੂ, ਕਿੰਨੇ ਸਾਲ ਦਾ ਮਿਲੂ, ਕਿੰਨੇ ਮਹੀਨਿਆਂ ਦਾ ਮਿਲੂ। ਬੱਚੇ ਜਿਹੜੇ ਪੜ੍ਹ ਰਹੇ ਨੇ ਬਾਹਰ, ਇੱਥੇ ਉਹਨਾਂ ਦੇ ਮਾਪੇ ਚਿੰਤਿਤ ਨੇ, ਭਰਾ ਭੈਣ ਚਿੰਤਿਤ ਨੇ ਕਿ ਕੀ ਸਾਨੂੰ Visitor Visa ਮਿਲੂ ਜਾਂ ਨਹੀਂ। ਜਿ- ਜਿਨ੍ਹਾਂ ਦੇ ਬੱਚੇ ਭਾਵੇਂ ਉੱਥੇ PR ਹੀ ਹੋਣ ਕਿਉਂ ਨਾ ਹੋਣ, ਉੱਥੇ ਇੱਥੇ ਉਹਨਾਂ ਦੇ ਮਾਪੇ ਨੂੰ ਵੀ ਚਿੰਤਾ ਵੀ ਪਤਾ ਨਹੀਂ ਸਾਨੂੰ ਵੀਜ਼ਾ ਮਿਲੂ ਜਾਂ ਨਹੀਂ ਮਿਲੂ। ਸੋ Visitor Visa ਮੈਂ ਚਾਹੂੰਗਾ ਇਹਦੇ ਸਾਰੇ ਪੱਖ ਅੱਜ ਸਮਝਾ ਦਿਓ, ਕਿਹੜੇ ਕਿਹੜੇ ਅਪਲਾਈ ਕਰਨ, ਕੀ ਕੀ ਜ਼ਰੂਰਤਾਂ ਨੇ, ਕਿੰਨੀ ਕੁ ਦੇਰ ਦਾ ਮਿਲੂਗਾ, ਮਿਲੂਗਾ ਵੀ ਜਾਂ ਨਹੀਂ ਮਿਲੂਗਾ।
ਤੇ ਸਰ ਮੈਂ ਸਟਾਰਟਿੰਗ 'ਚ ਸਭ ਤੋਂ ਪਹਿਲਾਂ ਕਹਿ ਦੇਵਾਂ, ਇਹ ਜੋ Canada ਇਸ ਵੇਲੇ ਰੂਲ ਮੈਂ ਕਹੂੰਗਾ ਸਖਤ ਕਰ ਰਿਹਾ, ਰੂਲ ਸਖਤ ਕਰ ਰਿਹਾ, ਛਾਨਣੀਆਂ ਲਾ ਰਿਹਾ, ਬੰਦ ਨਹੀਂ ਕਰ ਰਿਹਾ ਕੁਝ, ਕੋਈ ਬੰਦ ਨਹੀਂ ਕੀਤਾ ਸਰ। ਤੇ ਅੱਜ ਮੈਂ ਤੇ ਨਾ ਕਹਿਣਾ ਵੀ ਚਾਹੂੰਗਾ ਕਿ ਯੈਸ, ਇਹ ਜਿਹੜੀ ਸੱਚਾਈ ਜ਼ਰੂਰ ਹੈਗੀ ਹੈ ਕਿ ਡੇਲੀ ਬੇਸਿਸ ਤੇ ਵੀਜ਼ਾ ਆ ਰਿਹਾ। ਬਾਕੀ ਮੈਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਵਾਂ, ਮੇਰਾ ਕਾਰੋਬਾਰ ਨਾ ਵੀਜ਼ੇ ਨਾਲ ਹੀ ਚੱਲਦਾ। ਵੀਜ਼ਾ ਆਊਗਾ ਤੇ ਯੈਸ, ਅਗਲਾ ਕੋਈ ਮੈਨੂੰ ਮਠਿਆਈ ਦਾ ਡੱਬਾ ਦੇ ਕੇ ਜਾਊ, ਚਾਰ ਪੈਸੇ ਦੇ ਕੇ ਜਾਊਗਾ, ਅੱਗੇ ਵੀ ਗਾਹਕ ਦੇ ਕੇ ਜਾਊਗਾ। ਬਟ Visitor Visa ਦੇ ਇਹ ਸੱਚਾਈ ਆ, ਜੇ ਮੈਂ ਗੱਲ ਕਰਾਂ, ਮੈਂ ਕੰਪੇਅਰ ਕਰਾਂ ਪਿਛਲੇ ਸਾਲ, ਪਿਛਲੇ ਥੋੜ੍ਹੇ ਮਹੀ ਥੋੜ੍ਹੇ ਮਹੀਨਿਆਂ ਨਾਲ ਕੰਪੇਅਰ ਕਰਾਂ, ਹਾਂ ਜਿਹੜਾ ਟ੍ਰੈਂਡ ਬਹੁਤ ਡਾਊਨ ਹੋਇਆ, ਕਿਉਂਕਿ ਪਿੱਛੇ ਤਾਂ ਸਰ ਅੰਨ੍ਹੇਵਾਹ ਵੀਜ਼ੇ ਜਿਹੜੇ ਆਉਣੇ ਸ਼ੁਰੂ ਹੋ ਗਏ ਸੀ Visitor Visa. ਪਰ ਜੇ ਮੈਂ ਕੰਪੇਅਰ ਕਰਾਂ ਪਿਛਲੇ ਸਾਲ ਵਾਂਗੂ ਜਾਂ ਮਤਲਬ ਕਿ ਸਾਲ ਸਵਾ ਸਾਲ ਪਹਿਲੋਂ ਕਵਾਂ, ਤੇ ਹਾਂ ਇਹ ਟ੍ਰੈਂਡ ਅੱਜ ਵੀ ਉੱਦਾਂ ਦਾ ਕਿ ਹਾਂ Canada ਨੇ ਛਾਨਣੀ ਲਾਈ ਹੋਈ, ਤੇ ਜਿਹਦੇ 'ਚ ਕੋਈ ਬੁਰਾਈ ਨਹੀਂ। ਮੈਂ ਤਾਂ ਕਹੂੰਗਾ ਯਾਰ ਉਹਨਾਂ ਦਾ ਹੱਕ ਇਹ ਹੈਗਾ, ਤੇ ਉਹਨਾਂ ਨੇ ਵੀ ਦੇਖ ਹੀ ਲਿਆ ਲੀਨੀਐਂਟ ਕਰਕੇ ਕਿ ਕੀ ਇਸ ਵੇਲੇ Canada ਨੂੰ ਸੋਸ਼ਲ ਮੀਡੀਆ ਤੇ ਵਾਹ ਵਾਹ ਲੁੱਟਣੀ ਪੈ ਰਹੀ ਆ, ਤੇ ਇਹਦੇ ਵਿੱਚ ਕੋਈ ਬੁਰਾਈ ਨਹੀਂ। ਮੈਂ ਤਾਂ ਕਹੂੰਗਾ ਕਿ ਜੇ ਸਾਡੀ ਸਖਤੀ ਹੈ ਤੇ ਵਧੀਆ ਗੱਲ ਵੀ ਹੈ, ਜੇ ਸਖਤੀ ਵੀ ਹੋਊਗੀ ਤੇ ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਆਪਣੇ ਜੇ ਮਨ 'ਚ ਡਰ ਹੋਊਗਾ ਤੇ ਆਪਾਂ ਵੀ ਡਰਾਵਾਂਗੇ ਕਿ ਯਾਰ ਕੋਈ ਘੱਟ ਕੋਈ ਆਪਾਂ ਕੋਈ ਗਲਤ ਪੇਪਰ ਨਾ ਲਾ ਦਈਏ ਜਾਂ ਕੁਛ ਨਾ ਕਰ ਦਈਏ। ਤੇ ਖਾਸ ਤੌਰ ਤੇ ਰੀਚਾਂ ਵਾਲਾ ਕੰਮ ਜਿਹੜਾ ਵੀ ਆ, ਇਹ 'ਚ ਵੀ ਥੋੜ੍ਹਾ ਬਹੁਤਾ ਸਾਵਧਾਨ ਮੈਂ ਤਾਂ ਕਹੂੰਗਾ ਹੋਣਾ ਚਾਹੀਦਾ ਹੀ ਹੈਗਾ, ਡੈਫੀਨੇਟਲੀ ਹੋਣਾ ਚਾਹੀਦਾ, ਕਿਉਂਕਿ ਉਹਦੇ 'ਚ ਲੱਖਾਂ ਰੁਪਇਆਂ ਨੂੰ ਮੈਂ ਤਾਂ ਕਹੂੰਗਾ ਅੱਗ ਲਾਉਣ ਵਾਲੀ ਜਿਹੜੀ ਕਿ ਉਹ ਗੱਲ ਸੀਗੀ। ਤੇ ਅੱਜ ਜਿਹੜੀ ਪਰ ਮੈਂ ਗੱਲ ਕਰ ਲਵਾਂ ਸਰ ਪੇਰੈਂਟਸ ਦੀ, ਜਿਨ੍ਹਾਂ ਦੇ ਬੱਚੇ ਹਜੇ ਪੜ੍ਹ ਰਹੇ, Work Permit ਤੇ ਜਿਹੜੇ ਕਿ ਆ ਗਏ ਜਾਂ ਆਉਣਾ ਵਾ, ਤੇ ਮੈਂ ਦੱਸ ਦੇਵਾਂ ਸਰ ਬਿਲਕੁਲ ਡੈਫੀਨੇਟਲੀ ਪੋਸੀਬਲ ਆ, ਤੇ ਕੋਈ ਦਿਨ ਇੱਦਾਂ ਦਾ ਨਹੀਂ ਜਾਂਦਾ ਕਿ ਹਾਂ ਵੀ ਕਿਸੇ ਬੰਦੇ ਦੀ ਕਲਾਇੰਟਸ ਦੀ ਜੇ ਖੁਸ਼ੀਆਂ ਨਾ ਆਉਣ। ਹਾਂ ਟ੍ਰੈਂਡ ਘਟਿਆ ਜ਼ਰੂਰ ਆ, ਪਰ ਮੈਂ ਪਿਛਲੀਆਂ ਵੀਡੀਓ 'ਚ ਵੀ ਕਿਹਾ ਸੀਗਾ ਜਿਨ੍ਹਾਂ ਦੇ ਬੱਚੇ ਉੱਥੇ ਆ, ਚਾਹੇ ਉਹ ਪੜ੍ਹ ਰਹੇ ਆ, ਚਾਹੇ ਉਹਨਾਂ ਦੀ ਪੜ੍ਹਾਈ ਖਤਮ ਹੋ ਗਈ, Work Permit ਤੇ ਆ ਜਾਂ ਪੜ੍ਹ ਰਹੇ, ਉਹਨਾਂ ਦੇ ਵੀਜ਼ੇ ਦੇ ਚਾਂਸ ਅੱਜ ਵੀ ਬਹੁਤ ਆ। ਤੇ ਵੀਜ਼ੇ ਦੀ ਹਾਂ ਦੂਜੀਆਂ ਕੈਟਾਗਰੀਜ਼ ਮੈਂ ਤਾਂ ਕਹੂੰਗਾ ਜੇ ਜੁਗਾੜ ਜਿਹੜੇ ਲੱਗ ਰਹੇ ਸੀ ਉਹਨਾਂ ਦੇ ਬਹੁਤ ਜ਼ਿਆਦਾ ਜਿਹੜੀ ਸਖਤੀ ਆ, ਉਹ ਵੀਜ਼ੇ ਨਹੀਂ ਜਿਹੜੇ ਆ ਰਹੇ। ਤੇ ਅੱਜ ਮੈਂ ਇੱਕ ਹੋਰ ਇੱਥੇ ਕੈਟਾਗਰੀ ਦੀ ਵੀ ਇੱਕ ਗੱਲ ਕਰ ਲਾਂ, ਹੋਟਲ ਬੁਕਿੰਗ।
ਸਰ, ਪਿੱਛੇ ਜਿਹੇ ਨਾ ਹਫਤਾ ਦਸ ਦਿਨ ਪਹਿਲਾਂ ਪੁਰਾਣੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੂੰਗਾ, ਤੇ ਮੈਨੂੰ ਇੱਦਾਂ ਲੱਗਾ ਕਿ ਯਾਰ ਵੀਡੀਓ ਬਣਾ ਕੇ ਕਹਿ ਦੇਵਾਂ ਕਿ ਹੋਟਲ ਬੁਕਿੰਗ ਤੇ ਨਾ ਕੇਸ ਨਾ ਲਾਓ, ਕਿ ਯਾਰ ਰਹਿਣ ਦਿਓ ਨਾ, ਕਿ ਮਤਲਬ ਬਹੁਤ ਜ਼ਿਆਦਾ ਇਸ ਵੇਲੇ ਜਿਹੜੀ ਸਖਤੀ ਆ। ਸਰ, ਅੱਜ ਮੈਂ ਤੁਹਾਨੂੰ ਦੱਸ ਦੇਵਾਂ, ਅਗਲੇ ਦਿਨ ਹੀ ਸਾਡੇ ਦੋ ਹੋਟਲ ਬੁਕਿੰਗ ਦੀਆਂ ਅਪਰੂਵਲ ਜਿਹੜੀਆਂ ਕਿ ਸਾਨੂੰ ਰਿਸੀਵ ਹੋਈਆਂ, ਇੱਕੋ ਦਿਨ ਜਿਹੜੀਆਂ ਕਿ ਰਿਸੀਵ ਹੋਈਆਂ ਸਾਨੂੰ ਹੋਟਲ ਬੁਕਿੰਗ ਤੇ। ਤੇ ਸਰ, ਉਹ ਕਿਤੇ ਛੋਟੀ ਗੱਲ ਨਹੀਂ ਹੈਗੀ। ਤੇ ਮੈਂ ਉਸ ਤੋਂ ਬਾਅਦ ਸੋਚਿਆ ਕਿ ਯਾਰ ਬਿਲਕੁਲ ਸਾਨੂੰ ਆਪਣੀ ਕਿਸਮਤ ਡੈਫੀਨੇਟਲੀ ਜ਼ਰੂਰ ਅਜਮਾਉਣੀ ਚਾਹੀਦੀ ਆ, ਕਿਉਂਕਿ ਨਾ ਏਜੰਟ ਉਹੀ ਆ, ਸਾਹਮਣੇ ਵਾਲੇ ਬੰਦੇ ਨੂੰ ਵੀ ਉਹੀ ਪਸੰਦ ਆਉਂਦਾ ਜਿਹੜਾ ਬੰਦਾ ਕਹੇ ਫਾਈਲ ਦੇ ਕੇ ਜਾ, ਸੌ ਪਰਸੈਂਟ ਗਰੰਟੀ। ਯਾਰ, ਗਰੰਟੀ ਗਰੰਟੀ ਵਰਡ ਗੱਲਾਂ ਵਾਲੀ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਦਮ ਤਾਂ ਅਸੀਂ ਵੀ ਰੱਖਦੇ ਆ, ਜੇ ਗੱਲਾਂ ਨਾਲ ਹੀ, ਮੈਂ ਤਾਂ ਕਹੂੰਗਾ ਜੇ ਵੀਜ਼ਾ ਲਵਾਉਣੇ ਹੋਵੇ ਜਿਹਦਾ ਮਰਜ਼ੀ ਲਵਾ ਦਈਏ, ਪਰ ਗੱਲਾਂ ਨਾਲ ਵੀਜ਼ਾ ਨਹੀਂ ਆਉਂਦਾ, ਵੀਜ਼ਾ ਤੁਹਾਡੇ ਡਾਕੂਮੈਂਟਸ ਨੂੰ ਆਉਂਦਾ। ਤੇ Canada ਉਹ ਕੰਟਰੀ ਹੈਗਾ, ਰੱਬ ਨਾ ਕਰੇ ਜੇ ਵੀਜ਼ਾ ਨਹੀਂ ਆਇਆ, ਜੇ ਮੈਂ ਪਿਛਲੀ ਫਾਈਲ ਦੇ ਵਿੱਚ ਸਹੀ ਸੱਚ ਬੋਲ ਕੇ ਗਿਆ ਹੋਇਆ ਤੇ ਮੇਰਾ ਦੁਬਾਰਾ ਅਪਲਾਈ ਕਰਕੇ ਵੀਜ਼ਾ ਆ ਜਾਣਾ। ਸੋ Canada ਵੀਜ਼ਾ ਦਿੰਦਾ ਹੈਗਾ ਵਾ। ਸੋ ਮੈਂ ਇਸੇ ਲਈ ਹਰ ਬੰਦੇ ਨੂੰ ਕਹਿ ਰਿਹਾ ਕਿ ਆਪਣੀ ਕਿਸਮਤ ਜ਼ਰੂਰ ਅਜਮਾਓ ਜੇ ਤੁਸੀਂ ਅਜਮਾਉਣਾ ਚਾਹੁੰਦੇ ਹੈਗੇ ਆ ਤੇ, ਕਿਉਂਕਿ ਪਰ ਇੱਕੋ ਚੀਜ਼ ਦਾ ਖਿਆਲ ਰੱਖਣਾ ਵਾ, ਖਾਲੀ ਪਾਸਪੋਰਟ ਕਿਸੇ ਨੂੰ ਦੇ ਕੇ ਜਾਂ ਕੋਈ ਉਸ ਦੀਆਂ ਗੱਲਾਂ 'ਚ ਸੁਣ ਕੇ ਆ ਕੇ ਫਿਰ ਨਹੀਂ ਫਾਇਦਾ ਹੈਗਾ। ਹਾਂ, ਮੈਂ ਤਾਂ ਕਹਿੰਦਾ ਜੇ ਤੁਹਾਡੀ ਪ੍ਰੋਫਾਈਲ ਬਹੁਤ ਵੀਕ ਹੈਗਾ ਵਾ, Time ਲਾ ਲਓ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਲਾ ਲਓ, ਆਪਣੀ ਪ੍ਰੋਫਾਈਲ ਨੂੰ ਇੰਪਰੂਵ ਕਰ ਲਓ, ਫਿਰ ਫਾਈਲ ਲਾ ਲਓ Visitor Visa ਦੀ, ਤੇ ਹਾਂ ਬਿਲਕੁਲ ਤੁਹਾਡੇ ਵੀਜ਼ੇ ਦੀਆਂ ਉਮੀਦਾਂ ਜਿਹੜੀਆਂ ਕਿ ਜ਼ਰੂਰ ਵਧਾ ਸਕਦੇ ਆ। ਸੋ ਸਰ, ਬੱਚਿਆਂ ਪੇਰੈਂਟਸ ਨੂੰ ਵੀ ਕਹੂੰਗਾ, ਕੁਛ ਨਹੀਂ ਹੋਇਆ ਅੱਜ ਤੱਕ ਵੀ। ਮੈਂ ਤਾਂ ਕਹੂੰਗਾ ਜਿੰਨੀਆਂ ਸਾਨੂੰ ਪੀ ਪੀ ਐਸ ਆਈਆਂ, ਜਿਹੜੇ ਅਸੀਂ ਪਾਸਪੋਰਟ ਭੇਜੇ ਆ, ਮਹੀਨਾ ਹੋ ਗਿਆ ਨਾ ਉਸ ਅਪਡੇਟ ਆਏ ਨੂੰ, ਤੇ ਹਜੇ ਦਸ ਸਾਲ ਦਾ ਵੀਜ਼ਾ ਸਟੈਂਪ ਹੋ ਕੇ ਆ ਰਿਹਾ, ਤੇ ਡਰਨ ਦੀ ਲੋੜ ਨਹੀਂ ਹੈ। ਸੋ ਜਿਹੜੀਆਂ ਨਵੀਆਂ ਫਾਈਲਾਂ, ਉਹ ਜਿਹੜਾ ਰੂਲ ਚੇਂਜ ਹੋਏ ਸੀ ਨਵੰਬਰ ਦੇ ਮਿਡ ਤੋਂ ਬਾਅਦ ਜਿਹੜੀਆਂ ਲੱਗੀਆਂ ਹੋਣਗੀਆਂ, ਤੇ ਮੈਨੂੰ ਨਹੀਂ ਲੱਗਦਾ ਸਰ ਕੋਈ ਮਤਲਬ ਕਿ ਜਿਹੜਾ ਕਿ ਜ਼ਿਆਦਾ ਫਰਕ ਪਊਗਾ। ਹਾਂ, ਫਰਕ ਪੈ ਸਕਦਾ ਵਾ ਜਿਹੜੇ ਬੱਚਿਆਂ ਨੇ ਹੋਟਲ, ਜਿਹੜੇ ਕਲਾਇੰਟਸ ਨੇ ਹੋਟਲ ਬੁਕਿੰਗ, ਜਿਹਨੇ ਕਿਹਾ ਜੀ ਮੈਂ ਜਾਣਾ ਹੈ ਪੰਦਰਾਂ ਦਿਨ, ਜਾਂ ਬਿਜ਼ਨਸ ਵੀਜ਼ਾ ਥੋੜ੍ਹੀ ਕੋਈ ਪਾਰਟਿਕੂਲਰ ਇੱਕ ਇਵੈਂਟ ਸੀ, ਕੋਈ ਮੀਟਿੰਗ ਅਟੈਂਡ ਕਰਨੀ, ਹਾਂ ਉਹਨਾਂ ਨੂੰ ਘੱਟ ਵੀਜ਼ਾ ਦੇ ਸਕਦੇ ਆ। ਬਾਕੀ ਬੱਚਿਆਂ ਦਾ ਮੈਨੂੰ ਨਹੀਂ ਲੱਗਦਾ ਪੇਰੈਂਟਸ ਨੂੰ ਜਿਹੜੇ ਵੀਜ਼ਾ ਅਪਲਾਈ ਕਰਦੇ ਆ ਤੇ ਉਹਨਾਂ ਨੂੰ ਕੋਈ ਡਰਨ ਦੀ ਲੋੜ ਆ। ਹਾਂ, ਉਹ ਸਾਡਾ ਕੰਮ ਕਰਨ ਦਾ ਸਟਾਈਲ ਥੋੜ੍ਹਾ ਚੇਂਜ ਕਰਨਾ ਪੈਣਾ ਮੇਰੇ ਵਰਗੇ ਨੂੰ, ਜੇ ਉਹਨਾਂ ਨੇ ਕੀਤਾ ਹੋਊਗਾ ਤੁਹਾਡੇ ਸਲਾਹਕਾਰ ਨੇ, ਤੇ ਬਿਲਕੁਲ ਤੁਹਾਡੀ ਪਾਸਪੋਰਟ ਦੀ ਜਿਹੜੀ ਡੈਡਲਾਈਨ ਤੱਕ ਦਾ ਜਿਹੜਾ ਕਿ ਵੀਜ਼ਾ ਸਟੈਂਪ ਹੋ ਕੇ ਆਊਗਾ। ਤੇ ਸਰ ਸ਼ਾਰਟ ਦੱਸ ਦੇਵਾਂ ਟ੍ਰੈਂਡ, ਜੇ ਤਾਂ ਫਾਈਲ ਸੱਚੀ ਹੈਗੀ ਆ ਤੇ ਡਰਨ ਦੀ ਲੋੜ ਨਹੀਂ ਹੈ, ਤੇ ਵੀਜ਼ਾ ਅੱਜ ਵੀ ਆ ਰਹੇ ਆ। ਆਪਾਂ ਨੂੰ ਲੱਗ ਰਿਹਾ ਕਿ Canada ਸਖਤੀ ਆ, ਸਖਤੀ ਦਾ ਮਤਲਬ ਵੀਜ਼ੇ ਬੰਦ ਨਹੀਂ ਹੋਏ ਸਰ।
ਚਲੋ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਤੁਰੰਤ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਗੱਲਬਾਤ ਕਰੋ, ਤੀਰਥ ਜੀ ਦੇ ਨਾਲ ਸਲਾਹ ਕਰੋ, ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।